Let me fix my hair. Okay, for everybody who thinks other stuff, right? Let's check this out. Anybody, Punjab ਚ, Canada, U K, whoever's watching. Let me introduce you to a brand new crazy person who I think is amazing. Punjabi ਚ ਬੋਲਾ ਤਾਂ
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ harman cheema। ਸੋ ਮੇਰੇ ਨਾਲ ਸੁਪਰ ਸੁਪਰਸਟਾਰ ਹੈਗੇ ਨੇ ਜੀ Hard Kaur ਜੀ।
ਸਟੂਪਿਡ।
ਸੋ ਤੁਸੀਂ ਮੇਰੇ ਵੀਡੀਓਜ਼ ਨੂੰ, saletiyan ਗਾਣੇ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਸੋ ਉਹਦੇ ਲਈ ਜੀ thank you so much.
ਤੂੰ ਤੂੰ ਮੈਨੂੰ ਬਹੁਤ ਹਸਾਇਆ। ਇੱਕ ਤਾਂ ਤੇਰੀਆਂ ਮੁੱਛਾਂ ਬਹੁਤ ਸੋਹਣੀਆਂ ਲੱਗ ਰਹੀਆਂ ਉੱਤੇ, ਸੱਚੀ।
ਹਾਂਜੀ ਹਾਂਜੀ, thank you, thank you,
ਤੇਰੀ ਦਾੜੀ ਵੀ ਬਹੁਤ ਸੋਹਣੀ ਲੱਗ ਰਹੀ ਹੈ ਔਰ ਤੂੰ ਗਾਉਂਦਾ ਵੀ ਇੱਕਦਮ ਪਾਗਲ ਅਲੱਗ ਆ।
thank you, thank you, thank you, thank you ਜੀ। ਹਾਂਜੀ ਹਾਂਜੀ।
ਆਪਾਂ ਕਿਸੇ ਹੋਰ ਨੂੰ ਕਹੀਏ ਫੋਨ ਚ, ਇਹ ਭਾਈ ਫੋਨ ਚੱਕ, ਫੋਨ ਫੜ ਲਾ ਯਾਰ।
ਓਕੇ।
ਦੇਖ ਲੈ, ਸਾਡੇ ਉੱਤੇ ਰਹਿਣਾ ਚਾਹੀਦਾ। ਤੂੰ ਹਿਲਾ ਬਹੁਤ ਰਿਹਾ। मिस्टर चीमा, अब हार्डकोर के साथ आप क्यों बैठे? मेरे को समझ नहीं आया, कनेक्शन क्या है?
ਬਤਾਓ।
ਸੋ ਅੱਜ ਮੈਨੂੰ ਮਿਲਣ ਆਏ ਸੀ ਜੀ ਇਹ ਇੱਥੇ,
ਨਹੀਂ, ਤੈਨੂੰ ਮਿਲਣ ਨਹੀਂ ਆਈ ਸੀ ਮੈਂ, ਕਿਹਨੂੰ ਮਿਲਣ ਆਈ ਸੀ?
ਇਹ ਦੇ ਗੋਲਡਨ ਭਾਜੀ ਨੂੰ, ਗੋਲਡਨ ਸੰਘੇੜਾ ਵੀਰ ਜੀ ਨੂੰ ਮਿਲਣ ਆਏ ਸੀਗੇ।
ਹਾਂਜੀ।
ਸੋ ਉਹਨਾਂ ਦੇ ਥਰੂ ਮੇਰੀ ਇਹਨਾਂ ਨਾਲ ਮੁਲਾਕਾਤ ਹੋਈ ਜੀ। ਸੋ ਇਹਨਾਂ ਇਹ ਪਹਿਲਾਂ ਮੇਰੀ ਵੀਡੀਓਜ਼ ਨੂੰ ਦੇਖ ਕੇ ਖੁਸ਼ ਨਹੀਂ ਹੁੰਦੇ ਸੀ, ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਮੈਂ harman cheema ਮਿਲਿਆ ਮਿਲਿਆ ਮੈਂ। ਸੋ ਇਹਨਾਂ ਨੂੰ ਸੋ ਇਹਨਾਂ ਨੂੰ ਬਹੁਤ ਚੰਗਾ ਲੱਗਿਆ ਮੈਨੂੰ ਮਿਲ ਕੇ।
I think I think you're amazing guy. ਜਿਨ੍ਹਾਂ ਨੂੰ ਪਤਾ ਨਹੀਂ ਹੈ, ਬੰਦਾ ਬਹੁਤ ਵਧੀਆ ਬੰਦਾ ਹੈ। ਮੈਂ ਅੱਜ ਮਿਲੀ ਇਹਨੂੰ, like amazing guy. Or uh, anybody who is watching, hardcore fans, um, if you don't understand who he is, he's a crazy viral person from YouTube. Okay, basically he's an internet star in Punjab. So I'm not even gonna go and compare him to that dickhead Dickhead Pooja, whatever, right? But that's my homeboy, and he's gonna be big, and he's doing crazy shit right now. And ਬੋਲੇ ਤੋ ਬੋਲੇ ਤੋ
ਲਵ you all ਜੀ ਸਾਰਿਆਂ ਨੂੰ, ਸਾਰੇ ਜਿੰਨੇ ਮੇਰੇ ਫੈਨਸ ਵਰਲਡ ਦੇ ਵਿੱਚ ਬੈਠੇ ਨੇ, ਸੋ ਸਾਰਿਆਂ ਨੂੰ ਪਿਆਰ ਜੀ ਦਿਲੋਂ, ਜਿਨ੍ਹਾਂ ਨੇ ਮੇਰੀ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਸੋ can I hope ਕਿ ਤੁਸੀਂ ਬਹੁਤ ਜ਼ਿਆਦਾ ਹੋਰ ਵੀ ਅੱਗੇ ਪਿਆਰ ਇੱਦਾਂ ਹੀ ਦਿੰਦੇ ਰਹੋਗੇ ਜੀ।
ਇੱਕ ਹੋਰ ਗੱਲ ਦੱਸੀ, ਜੋ ਲੋਕ ਬਕਵਾਸ ਕਰਦੇ, ਗਾਲਾਂ ਕਰਦੇ, ਉਹਨਾਂ ਨੂੰ ਵੀ ਕੁਝ ਕਹਿ ਦੇ।
ਸੋ ਮੈਂ
ਮੈਨੂੰ ਨਾ ਪੁੱਛਿਓ ਕਿ ਮੈਂ ਗਾਲਾਂ ਹੀ ਕੱਢਣੀਆਂ।
ਮੈਂ ਕਦੇ ਵੀ ਕਿਸੇ ਦੇ ਜੀ ਨੈਗੇਟਿਵ ਪੋਜ਼ੀਟਿਵ ਨੂੰ ਕਦੇ ਵੀ ਗੁੱਸਾ ਨਹੀਂ ਮੰਨਿਆ, ਸਾਰੇ ਵਧੀਆ ਨੇ ਜੀ। ਸੋ ਮੈਂ ਇੱਕ ਲੋਕਾਂ ਨੂੰ ਖੁਸ਼ੀ ਦਿੰਦਾ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਲੋਕ ਮੇਰੀ ਵੀਡੀਓਜ਼ ਦੇਖ ਕੇ ਖੁਸ਼ ਹੁੰਦੇ ਨੇ ਜੀ। ਸੋ ਬਹੁਤ ਵਧੀਆ ਜੀ। ਸੋ ਜਿਹੜੇ ਲੋਕ
Is good. YouTube ਤੇ ਬਹੁਤ ਸਾਰੇ ਸਟਾਰਸ ਹੈਗੇ, ਤੈਨੂੰ ਪਤਾ, ਜਿਵੇਂ ਵਾਇਰਲ ਹੋਏ ਆ ਫੇਸਬੁੱਕ ਤੇ ਵੀ।
ਹਾਂਜੀ ਹਾਂਜੀ
ਤੇ ਤੂੰ ਇਦਾਂ ਨਾ ਸੋਚੀ ਕਿ ਜੋ ਵੀ ਹੈ, in people are loving you.
ਹਾਂਜੀ ਹਾਂਜੀ,
ਮੈਂ ਦੇਖ ਕਿੰਨੇ ਦਿਲ ਆ ਰਹੇ, ਦਿਲ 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 ਦਾ ਮਾਮਲਾ ਹੈ। ਆ ਦੇਖ, ਆ ਦੇਖ, ਕਿੰਨਾ ਪਿਆਰ ਆ ਰਿਹਾ ਤੈਨੂੰ ਨਾ। Lots of love from Punjab. ਹੁਣ ਸਾਡੇ ਫੈਨ ਵੀ ਪਾਗਲ ਹੋ ਰਹੇ।
thank you, thank you, thank you.
ਹੁਣ ਹੁਣ ਮੁੱਛਾਂ ਨੂੰ ਏਦਾਂ ਕਰੀ।
ਲਓ ਜੀ।
ਔਰ ਇੱਕ ਨਸ ਔਰ ਮੈਂ ਤੈਨੂੰ ਕੀ ਨਸਰਤ ਦਾ ਗਾਣਾ।
ਪਰ ਵੱਟਾ ਚੱਕ।
ਹੂੰ ਨੁਸਰਤ ਭਾਈ।
ਹੋ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਹੋ ਜੀ ਕਰੇ ਦੇਖਦਾ ਰਹੂੰ। ਓ thank you, thank you, thank you,
You are a star.
ਕਿਆ ਬਾਤ।
All right, listen.
thank you ਜੀ, thank you,
If you want more, you need to go to Desi Swag Records and check it out. More of Harman Cheema, more of everybody else. And let me just switch the phone around for one second. Tell them who you are.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਇੰਦਰ ਪੰਡੋਰੀ ਤੇ ਮੈਂ ਅੱਜ ਕੱਲ੍ਹ ਚੀਮੇ ਦਾ ਮੈਨੇਜਰ ਬਣਿਆ ਹੋਇਆ ਜੀ।
ਅੱਛਾ, ਝੂਠਾ, ਮੈਂ ਸੋਚਿਆ ਸੀ ਰਾਈਟਰ ਹੈ।
ਰਾਈਟ ਰਿਹਾ ਪਰ ਅੱਜ ਕੱਲ੍ਹ
ਹਰਾਮ ਦਿਆ। ਚਲੋ guys, thank you for tuning in. We'll be back with more.
thank you so much ਤੁਹਾਡਾ ਤੇ ਹਾਰਦ ਕੌਰ ਜੀ ਦਾ ਜੀ,
Give some love to hardcore ball.
Hard Kaur ਜੀ ਦਾ ਜੀ, Hard Kaur.
Hardcore. Okay. Guys, please give him love, man.
Thank you, thank
He's he's a really cool, funny guy. And it's not what you think it is. And even if you want to laugh at him, you want to swear at him, you want to take the piss out of him, ਸਾਨੂੰ ਕੋਈ ਫਰਕ ਵੀ ਨਹੀਂ ਪੈਂਦਾ ਵੈਸੇ ਵੀ। ਆਪਾਂ ਤਾਂ ਹੈਗੇ ਡੌਨ ਹੈ, ਆਪਾਂ ਤਾਂ ਜੋ ਕਰਨਾ ਆਪਾਂ ਕਰਨਾ ਆ।
ਹਾਂਜੀ ਹਾਂਜੀ। ਹੂੰ
ਇੰਜੋਏ ਕਰੋ ਜਾਂ ਤੋ
ਜਿਵੇਂ ਇੱਕ ਵਾਰੀ ਕੰਟਰੀਆਂ ਦੇ ਨਾਂ ਗਿਣਦੇ ਸਾਰੇ।
ਸੋ ਮੇਰੇ ਜਿੰਨੇ ਵੀ fans Australia, Canada, New York, Melbourne, Toronto, Brampton, Ontario, United Kingdom, England, Paris, France, Canada, ਸੋ ਸਾਰਿਆਂ ਨੂੰ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਪਿਆਰ ਜੀ।
ਤੂੰ ਕੈਨੇਡਾ ਬੋਲਿਆ, ਉੱਥੇ ਸਾਰੇ ਆ ਗਏ ਆ।
ਸੋ ਦਿਲੋਂ ਮੈਨੂੰ ਪਿਆਰ ਕਰਦੇ ਨੇ। ਸੋ ਹਾਰਡ ਕੌਰ ਜੀ ਦਾ ਵੀ, ਹਾਰਡ ਕੌਰ ਜੀ ਦਾ ਵੀ।
ਔਰ ਜਿੰਨੇ ਵੀ ਮੇਰੇ ਫੈਨਸ ਆ, ਆਪਣੀਆਂ ਗਾਲਾਂ ਆਪਣੇ ਘਰ ਰੱਖਣਾ, ਠੀਕ ਹੈ?
So thank you,
ਕਿਉਂਕਿ ਵੈਸੇ ਵੀ ਮੇਰੇ को आदत नहीं कुछ सुनने की। सो अप्रिशिएट करो या नहीं तो bye, thank you.
thank you, thank you so much.